ਲੈ ਬੇਬੇ, ਰੋਟੀ ਖਾ ਲੈ।
ਨਹੀਂ ਪੁੱਤ, ਖਾਣੀ ਨਹੀਂ।
ਲੈ ਖਾ ਲੈ ਬੇਬੇ, ਫਿਰ ਕੀ ਹੋ ਗਿਆ? ਅ, ਆ ਜਾ ਦੀਦੀ, ਆ ਜਾ, ਬੈਠ।
ਬੇਬੇ, ਖਾ ਲਓ ਰੋਟੀ, ਕੋਈ ਗੱਲ ਨਹੀਂ।
ਹੋਰ ਮੈਂ ਵੀ ਕਹੀ ਜਾਂਦੀ ਆ ਰੋਟੀ ਖਾ ਲੈ। ਅ, ਤੂੰ ਖੜੀ ਕੀ ਕਰਦੀ ਆ? ਪਾਣੀ ਲੈ ਕੇ ਆ ਫਟਫਟ।
ਹਾਂ, ਮੈਂ ਹੁਣੇ ਲੈ ਕੇ ਆਈ ਪਾਣੀ।
ਪਾਣੀ ਦਾ ਗਲਾਸ ਲੈ ਕੇ ਆ ਜਲਦੀ। ਲੈ ਬੇਬੇ, ਇੱਕ ਬੁਰਕੀ ਤਾਂ ਤੋੜ ਰੋਟੀ ਦੀ, ਖਾ ਤਾਂ ਸਹੀ, ਪਤਾ ਕਿੰਨੇ ਪਿਆਰ ਨਾਲ ਬਣਾਈ ਆ। ਲੈ ਪਾਣੀ ਰੱਖ।
ਆ
ਉਹ ਸੱਚ ਮੇਰੀ ਗੱਲ ਸੁਣ, ਸਲਾਦ ਵੀ ਪਿਆ ਹੋਣਾ, ਸਲਾਦ ਵੀ ਲੈ ਕੇ ਆ।
ਹਾਂ, ਮੈਂ ਹੁਣੇ ਲੈ ਕੇ ਆਈ ਸਰ।
ਹੋਰ ਇਹ ਬੇਬੇ ਖਾ ਤਾਂ ਸਹੀ, ਇ- ਇੱਕ ਬੁਰਕੀ ਤਾਂ ਤੋੜ ਲਾ। ਅ, ਦੀਦੀ ਅਚਾਰ ਵੀ ਪਿਆ ਹੋਣਾ, ਅਚਾਰ ਵੀ ਲੈ ਆਇਓ।
ਆ ਲਓ ਸਲਾਦ ਵੀ, ਅਚਾਰ ਵੀ।
ਹਾਂ, ਖਾ ਲੈ ਬੇਬੇ ਰੋਟੀ। ਅੱਜ ਤਾਂ ਤੇਰੀਆਂ ਨੂੰਹਾਂ ਤੇਰੇ ਕੋਲ ਬੈਠਣਗੀਆਂ, ਤੇਰੇ ਪੈਰਾਂ 'ਚ। ਬਸ ਤੂੰ ਰੋਟੀ ਖਾ ਤੇ ਅਸੀਂ ਬਸ ਤੈਨੂੰ ਦੇਖਦੇ ਰਹੀਏ। ਬੇਬੇ, ਜੇ ਕਿਤੇ ਤੇਰੇ ਪੈਰ ਪੁਰ ਦੁਖਦੇ ਹੋਣ ਨਾ, ਤੂੰ ਮੈਨੂੰ ਕਹਿ ਦਿਆ ਕਰ, ਚੰਗਾ?
ਹਾਂ, ਮੈਨੂੰ ਵੀ ਕਹਿ ਦਿਆ ਕਰੋ, ਅਸੀਂ ਉਹਦੀ ਦਵਾ ਦਿਆ ਕਰਾਂਗੇ ਪੈਰ।
ਹੋਰ ਮੇਰੀ ਗੱਲ ਸੁਣ, ਇੱਕ ਟਾਈਮ ਤੂੰ ਮਾਲਿਸ਼ ਕਰਿਆ ਕਰ ਬੇਬੇ ਦੇ ਪੈਰਾਂ ਦੀ, ਇੱਕ ਟਾਈਮ ਮੈਂ ਕਰ ਦਿਆ ਕਰਾਂਗੀ।
ਹਾਂ,
ਨੀ ਕਮਲੀਏ, ਇਹੋ ਜਿਹਾ ਸੁੱਖ ਤਾਂ ਕਿਤੇ ਨਹੀਂ ਆਪਾਂ ਨੂੰ ਮਿਲਣਾ, ਨਾਲੇ ਇਹ ਤਾਂ ਸਭ ਤੋਂ ਵੱਡਾ ਪੁੰਨ ਆ ਕਹਿੰਦੇ।
ਹੋਰ ਆਪਾਂ ਤਾਂ ਉਹੀ ਭਟਕ ਗਏ ਸੀ।
ਨਹੀਂ ਚੱਲ ਛੱਡ, ਹੁਣ ਪੁਰਾਣੀਆਂ ਗੱਲਾਂ ਨਾ ਕਰ, ਐਵੇਂ ਤੈਨੂੰ ਨਹੀਂ ਪਤਾ ਫਿਰ ਨਾ ਦਿਲ ਜਾ ਦੁਖਦਾ ਹੁੰਦਾਗਾ। ਤੇ ਬਾਕੀ ਬੇਬੇ ਜੀ, ਮੈਂ ਇਹ ਕਹਿੰਦੀ ਸੀ, ਮੇਰੇ ਕੋਲ ਨਾ ਦੋ ਤਿੰਨ ਸੂਟ ਪਏ ਨੇ,
ਆਹ ਕੀ ਲੱਛਣ ਕਰਦੀਆਂ ਨੇ ਇਹ? ਹੂੰ, ਮੈਨੂੰ ਲੱਗਦਾ ਇਹ ਕੋਈ ਨਵਾਂ ਡਰਾਮਾ ਸ਼ੁਰੂ ਕਰਨ ਲੱਗੀਆਂ ਨੇ। ਇੰਨੀਆਂ ਤਾਂ ਨਹੀਂ ਸੁੱਕੀਆਂ ਜਾਣ ਲੱਗੀਆਂ ਇਹ ਵੀ ਸਾਰੀ ਚੀਜ਼ ਹੱਥ 'ਚੋਂ ਜਾਊ ਤੇ ਇਹਨਾਂ ਤੇ ਅਸਰ ਵੀ ਨਾ ਹੋਵੇ। ਦੇਖਦੀ ਆ ਜਾ ਕੇ।
ਨਾ ਸੋਹਣੇ ਸੋਹਣੇ ਫਿੱਕੇ ਰੰਗ ਦੇ ਸੂਟ ਪਏ ਨੇ, ਮੈਨੂੰ ਐ ਸੀ ਬੇਬੇ ਤੈਨੂੰ ਸਵਾ ਕੇ ਦੇ ਦਾਂਗੇ। ਅ, ਦੀਦੀ ਵੀ ਆ ਗਈ। ਅ, ਦੀਦੀ, ਅ, ਤੁਹਾਨੂੰ ਵੀ ਰੋਟੀ ਪਾ ਕੇ ਦੇਈਏ? ਮੈਂ ਕਿਹਾ ਰੋਟੀ ਖਾ ਲਓ, ਬਣੀ ਪਈ ਆ ਹਨਾ, ਫਿਰ ਐਵੇਂ।
ਨਹੀਂ ਨਹੀਂ, ਮੈਂ ਨਹੀਂ ਖਾਣੀ ਰੋਟੀ।
ਕਿਉਂ, ਰੋਟੀ ਤਾਂ ਤਾਜ਼ੀ ਬਣੀ ਆ।
ਗਰਮ ਬਣੀ ਹੈ ਦੀਦੀ, ਹੁਣੇ ਲੈ ਆਉਣੇ ਆ।
ਹਾਂ, ਗਰਮ ਗਰਮ ਪਈ ਆ, ਲਿਆ ਦਿੰਨੇ ਆ ਅਸੀਂ।
ਨਾ, ਮੈਨੂੰ ਲੋੜ ਨਹੀਂ ਹੈਗੀ ਰੋਟੀ ਦੀ।
ਅ, ਚੱਲ ਚੰਗਾ ਬੇਬੇ, ਫਿਰ ਤੁਸੀਂ ਐਂ ਕਰੋ, ਤੁਸੀਂ ਖਾ ਲਓ ਰੋਟੀ।
ਤੁਸੀਂ ਖਾ ਲਓ ਰੋਟੀ।
ਹੋਰ ਦੁਪਹਿਰੇ ਫਿਰ ਕਿਹੜੀ ਚੀਜ਼ ਨੂੰ ਜੀ ਕਰਦਾ, ਤੁਸੀਂ ਦੱਸ ਦਿਓ। ਮੈਂ ਤਾਂ ਕਹਿੰਦੀ ਸੀ
ਖਾ ਲੈਣਗੀਆਂ ਕਿ ਮੂੰਹ 'ਚ ਬੁਰਕੀਆਂ ਪਾਉਣੀਆਂ ਨੇ ਹੁਣ?
ਅਸ ਤਾਂ ਵੈਸੇ ਹੀ ਬਸ ਬਹਿ ਗਏ ਸੀ, ਮੈਂ ਕਿਹਾ ਚੱਲ ਬੇਬੇ ਵਿਚਾਰੀ ਥੱਕ ਜਾਂਦੀ ਹੈ ਨਾ, ਤਾਂ ਕਰਕੇ ਮੈਂ ਕਹਿੰਦੀ ਬੇਬੇ ਨੂੰ ਦੁਪਹਿਰੇ ਆਪਾਂ ਖਿਚੜੀ ਨਾ ਬਣਾ ਕੇ ਦੇ ਦਈਏ।
ਹੂੰ। ਹਾਂ, ਕੀ ਪਤਾ ਰੋਟੀ ਨੂੰ ਦਿਲ ਨਾ ਕਰਦਾ ਹੋਵੇ, ਖਿਚੜੀ ਬਣਾ ਦਈਏ ਬੇਬੇ?
ਹਾਂ ਬੇਬੇ, ਖਿਚੜੀ ਖਾਣੀ ਆ?
ਬਸ ਬਹੁਤ ਹੋ ਗਿਆ, ਜਾ ਕੇ ਕੰਮ ਕਰ ਲਓ ਆਪਦਾ, ਹੋਰ ਖਾ ਲੂਗੀ ਮੰਮੀ ਰੋਟੀ। ਮੈਂ ਹੈਗੀ ਆ ਖਵਾਉਣ ਨੂੰ, ਖਵਾ ਦੂੰਗੀ ਮੈਂ।
ਅੱਛਾ।
ਚਲੋ ਫਿਰ ਚੱਲ।
ਦੇਖਿਆ ਮਾਂ, ਇਹ ਲੱਤਾਂ ਵਾਲੇ ਭੂਤ ਨੇ ਜਿਹੜੇ ਲੱਤਾਂ ਖਾ ਕੇ ਮੰਨਦੇ ਨੇਗੇ।
ਸਹੀ ਗੱਲ ਹੈ।
ਹੁੰਦੀ ਹੈ ਤੇਰੀ ਸੇਵਾ।
ਹੂੰ ਹੂੰ।
ਪਰ ਮਾਤਾ, ਇਹ ਆਪਾਂ ਤੋਂ ਨਹੀਂ ਡਰੇ, ਇਹ ਪੁਲਿਸ ਤੋਂ ਡਰੇ ਨੇ, ਤਾਂ ਤੇਰੀ ਇੰਨੀ ਪੁੱਛ ਹੋ ਰਹੀ ਆ।
ਹਾਂ। ਹਾਂ, ਪਹਿਲਾਂ ਨਾ ਪੁੱਛ ਲਿਆ।
ਹਾਂ,
ਫਟਾਫਟ ਕੰਮ ਕਰਕੇ ਨਾ, ਥੋੜਾ ਰਹਿ ਗਿਆ ਹੁਣ, ਇਹਨਾਂ ਨੂੰ ਕੰਮ ਖਤਮ ਕਰਕੇ ਫਟਾਫਟ ਖਿਚੜੀ ਬਣਾ ਕੇ ਦੇਵਾਂ ਬੇਬੇ ਨੂੰ।
ਅੱਛਾ, ਅੱਜ ਤਾਂ ਬੇਬੇ ਦੀ ਬੜੀ ਪੂਛ ਪੂਛ ਹੋ ਰਹੀ ਹੈ। ਆ ਤਾਂ ਬੜੀਆਂ ਦੋਨੋਂ ਜਾਣੀਆਂ ਲੱਗੀਆਂ ਪਿਆ ਸੀ, ਬੇਬੇ ਆਹ ਖਾ ਲੈ, ਬੇਬੇ ਉਹ ਖਾ ਲੈ। ਬੜੀਆਂ ਲੱਗੀਆਂ ਪਈਆਂ ਸੀ ਉਹਦੇ ਮਿੰਨਤਾਂ ਤਰਲੇ ਕਰਨ, ਕੋਈ ਕਰਦੀ ਹੈ ਮੈਂ ਤੈਨੂੰ ਸੂਟ ਬਣਾ ਕੇ ਦੇ ਦਿਆਂ, ਕੋਈ ਕੁਛ ਕੋਈ ਕੁਛ।
ਫਿਰ ਉਹ ਤਾਂ ਦੇਣੀ ਹੋਈ ਆ ਰੋਟੀ ਬਣਾ ਕੇ ਤਾਂ।
ਅੱਗੇ ਤਾਂ ਕਿਤੇ ਦਿੱਤੀ ਨਹੀਂ ਰੋਟੀ ਬਣਾ ਕੇ, ਅੱਜ ਕਿਵੇਂ ਦੇਣ ਲੱਗ ਗਈ?
ਮੈਨੂੰ ਨਾ ਸੁਣਾਓ, ਮੈਂ ਤਾਂ ਪਹਿਲਾਂ ਵੀ ਬਣਾ ਕੇ ਦਿੰਦੀ ਸੀਗੀ।
ਹਾਂ, ਉਹ ਪਹਿਲਾਂ ਮੈਂ ਹੀ ਬਣਾਉਂਦੀ ਸੀ ਰੋਟੀ, ਤੂੰ ਕਿੱਥੇ ਬਣਾਉਂਦੀ ਸੀ? ਨਾ ਡਿੰਪਲ ਬਣਾਉਂਦੀ ਸੀ।
ਉਹ ਤਾਂ ਡਿੰਪਲ ਹੀ ਨਹੀਂ ਬਣਾਉਂਦੀ ਸੀਗੀ, ਉਸੇ ਦੇ ਬਹਾਨੇ ਇੰਨੇ ਹੁੰਦੇ ਸੀ। ਨਹੀਂ ਦੀਪੂ ਨੇ ਜਾਣਾ, ਦੀਪੂ ਲੇਟ ਹੋ ਰਿਹਾ, ਆਟਾ ਮੈਂ ਇੱਕ ਰੋਟੀ ਦਾ ਗੁੰਨਿਆ, ਦੋ ਰੋਟੀਆਂ ਦਾ ਗੁੰਨਿਆ, ਆਟਾ ਗੁੰਨਿਆ ਨਹੀਂ ਹੋਇਆ, ਇਹੋ ਜਿਹੇ ਬਹਾਨੇ ਮਾਰਦੀ ਸੀ ਸਾਰਾ ਦਿਨ। ਮੈਂ ਤਾਂ ਫੇਰ ਵੀ ਰੋਟੀ ਦਿੰਦੀ ਸੀ ਬੇਬੇ ਨੂੰ।
ਮੈਂ ਤਾਂ ਮੈਂ ਤਾਂ ਅੱਜ ਤੁਹਾਨੂੰ ਦੋਨਾਂ ਨੂੰ ਦੇਖਿਆ ਜਿਵੇਂ ਬੁੜੀ ਦੇ ਮਗਰ ਅੱਗੇ ਪਿੱਛੇ ਲੱਗੀਆਂ ਪਈਆਂ, ਐਂ ਹੋਇਆ ਪਿਆ ਸੀ ਪਤਾ ਨਹੀਂ ਕਿੱਥੋਂ ਇੰਨਾ ਤੁਹਾਡੇ 'ਚ ਤਰਸ ਪੁਣਾ ਆ ਗਿਆ ਹੈ। ਮੈਂ ਤਾਂ ਹੈਰਾਨ ਮੰਨ ਗਈ ਤੁਹਾਨੂੰ ਦੇਖ ਕੇ।
ਲੈ ਫਿਰ ਹੁਣ ਬੇਬੇ ਦੀ ਤਾਂ ਸੇਵਾ ਕਰਨੀ ਹੋਈ ਹੈ, ਜੇ ਤੁਸੀਂ ਨਹੀਂ ਕਰੋਗੇ ਫਿਰ ਮੈਂ ਤਾਂ ਕਰਨੀ ਹੋਈ ਹੈ।
ਮੈਂ ਤਾਂ ਬਥੇਰੀ ਕਰੀ ਹੈ, ਮੈਂ ਤਾਂ ਹੁਣ ਵੀ ਨਹੀਂ ਪਿੱਛੇ ਹਟਦੀ। ਤੁਸੀਂ ਇਹ ਦਿਖਾਵਾ ਕਰ ਦੂੰਗਾ ਵਾਲਾ, ਦਿਖਾਵੇ ਤੇ ਲੱਗੀਆਂ ਵੀਆਂ, ਕੰਮ ਨਹੀਂ ਖਤਮ ਹੁੰਦੇ।
ਮੈਨੂੰ ਨਾ ਬੋਲੋ, ਜਾ ਕੇ ਡਿੰਪਲ ਨੂੰ ਬੋਲੋ ਜਿਹਨੇ ਕਦੇ ਰੋਟੀ ਦਿੱਤੀ ਨਹੀਂ ਹੈਗੀ।
ਕੋਈ ਨਹੀਂ, ਡਿੰਪਲ ਨੂੰ ਵੀ ਮੈਂ ਕਹਿ ਦੂੰ, ਪਰ ਤੈਨੂੰ ਵੀ ਕਹਿਨੀ ਆ, ਇਹੋ ਜਿਹੇ ਲੱਛਣ ਨਾ ਕਰਿਆ ਕਰੋ। ਜੇ ਕਰਨੀ ਹੈ ਸੇਵਾ ਤਾਂ ਉਂਝ ਕਰੋ, ਦਿਖਾਵਾ ਨਾ ਕਰਿਆ ਕਰੋ।
ਉਹ ਮੈਨੂੰ ਵੀ ਪਤਾ ਵੀ ਤੂੰ ਕਿਹੜੇ ਡਰ ਨਾਲ ਕਰਦੀ ਆ।
ਮੈਂ ਤਾਂ ਕੋਈ ਡਰਨਾ ਨਹੀਂ ਕਰਦੀ, ਤੁਸੀਂ ਹੀ ਆ ਡਰਾਮੇ ਹਾਥੀਆਂ ਤਾਂ ਦੋਨੇ ਜਾਣੀਆਂ।
ਪਤਾ ਹੀ ਆ ਕਿਹੜੇ ਡਰ ਤੋਂ ਫਿਰਦੀ ਆ।
ਲਾਡੀ ਯਾਰ, ਕੀ ਗੱਲ, ਆਪਣੇ ਘਰ ਨੂੰ ਕੋਈ ਨਜ਼ਰ ਲੱਗ ਗਈ?
ਹੋਰ ਬਾਈ, ਉਹੀ ਸੋਚਦਾ ਮੈਂ ਵੀ ਵੀ ਕੀ ਇਹ ਚੱਕਰ ਪੈ ਗਿਆ, ਕਦੇ ਸੋਚਿਆ ਨਹੀਂ ਸੀ ਵੀ ਇਦਾਂ ਦੀ ਗੱਲ ਹੋ ਜੂ।
ਕਦੇ ਮੈਂ ਤਾਂ ਆਪ ਕਦੇ ਸੋਚਿਆ ਨਹੀਂ ਸੀ ਵੀ ਆਪਣੇ ਘਰ ਨੂੰ ਵੀ ਇਦਾਂ ਦਾ ਕੰਜਰ ਕਲੇਸ਼ ਜਿਹਾ ਕਿੱਥੋਂ ਹੋਣ ਲੱਗ ਗਿਆ ਯਾਰ।
ਹੂੰ। ਉਹ ਦੀਪੂ ਆ- ਦੀਪੂ, ਇੱਕ ਮਿੰਟ ਗੱਲ ਸੁਣ ਕੇ ਜਾਈ ਆਈ।
ਬੁਲਾ ਦੀਪੂ ਨੂੰ ਵੀ ਬੁਲਾ। ਇੱਕ ਆ ਛੋਟੀ ਪਿੱਦੀ ਜਿਹੀ ਕੁੜੀ ਨੇ ਕੀ ਯਾਰ ਕ- ਕੰਜਰ ਕਲੇਸ਼ ਕਰ ਰੱਖਿਆ ਨੇ, ਪੜ੍ਹਨੇ
ਹਾਂ ਬਈ।
ਹੋਰ ਯਾਰ, ਬੈਠ ਇੱਥੇ।
ਪਾ ਰੱਖਿਆ ਯਾਰ।
ਹਾਂਜੀ।
ਮੈਂ ਤਾਂ ਐਂ ਕਹਿੰਦਾ ਸੀ, ਆ ਕੁੜੀ ਨੇ ਜਿਹੜੇ ਆਪਾਂ ਨੂੰ ਚੱਕਰਾਂ 'ਚ ਪਾਇਆ ਕੋਰਟ ਕਚਹਿਰੀ ਦਿਆਂ 'ਚ, ਇਹ 'ਚੋਂ ਹੁਣ ਨਿਕਲਾਂਗੇ ਕਿਵੇਂ?
ਹੋਰ ਯਾਰ, ਇਹਦਾ ਟੈਨਸ਼ਨ ਹੀ ਕਰਤੀ ਇਹਨੇ। ਲੈ ਦੇਖ ਲੈ
ਬਾਈ, ਤੁਸੀਂ ਤਾਂ ਵੱਡੇ ਹੋ, ਤੁਸੀਂ ਲਾਓ ਕੋਈ ਇੱਧਰ ਸਕੀਮ ਵੀ ਕਿਵੇਂ ਛੁਟਕਾਰਾ ਮਿਲੂ ਇਹ ਤੋਂ।
ਯਾਰ ਬਾਈ, ਬਾਈ ਕੀ ਲਾਇਆ ਯਾਰ, ਬਾਈ ਤਾਂ ਡਰਦਾ, ਤੂੰ ਵੀ ਤਾਂ ਕਹਿੰਦਾ ਹੁੰਦਾ ਡੀਐਸਪੀ ਨਾਲ ਬਹਿਣਾ ਮੈਂ, ਵਕੀਲਾਂ ਨਾਲ ਬਹਿਣਾ, ਕਿਉਂ ਬਾਈ?
ਹਾਂ ਹਾਂ।
ਉਹ ਤਾਂ ਗੱਲ ਠੀਕ ਆ, ਪਰ ਹੁਣ ਘਰ ਦਾ ਮਾਮਲਾ ਨਾ ਜਿਹੜਾ ਕੁੜੀ ਵਾਲਾ, ਇਹ ਹੁਣ ਇਹ 'ਚ ਪੁਲਿਸ ਕੁਛ ਉਹ ਗੱਲਬਾਤ ਨਹੀਂ ਨਾ ਕਰ ਸਕਦੀ। ਆਪਾਂ ਗਲਤ ਕੀਤਾ, ਇਹ ਤਾਂ ਪਤਾ ਹੀ ਆਪਾਂ ਨੂੰ ਵੀ।
ਯਾਰ ਆਪਾਂ ਕੀ ਗਲਤ ਕੀਤਾ? ਬੇਬੇ ਨੇ ਆਪ ਜ਼ਮੀਨ ਦੇਈ, ਆਪਾਂ ਕਿਹੜਾ ਖੋਸੀ ਆ?
ਗੱਲ ਦੇਣ ਦੀ ਨਹੀਂ, ਜੇ ਉਹਨੇ ਜ਼ਮੀਨ ਦੇ ਦਿੱਤੀ ਸੀ, ਆਪਾਂ ਉਹਨੂੰ ਸੇਵਾ ਪਾਣੀ ਵੀ ਤਾਂ ਕਰਨੀ ਸੀ, ਆਪਣਾ ਫਰਜ਼ ਸੀ ਯਾਰ।
ਉਹ ਯਾਰ ਹੁਣ ਤਾਂ ਜੋ ਹੋ ਗਿਆ ਹੋ ਗਿਆ, ਇਹ ਨਾ ਹੋਵੇ ਕੁੜੀ ਆਪਣੇ ਨਾਮ ਹੀ ਕਰਾ ਜੇ ਕਿਤੇ ਸਾਰਾ ਕੁਛ।
ਉਹ ਨਹੀਂ, ਐਂ ਤਾਂ ਨਹੀਂ ਹੋਣ ਦਿੰਦੇ, ਉਹ ਨਹੀਂ ਗੱਲ ਹੈਗੀ, ਪਰ ਐ ਵੀ ਹੁਣ ਇਹ ਚੋਂ ਨਿਕਲਣਾ ਜ਼ਰੂਰੀ ਆ ਆਪਾਂ ਨੂੰ ਮੁੱਦੇ ਚੋਂ।
ਪਿ- ਪਿਛਲੀਆਂ ਗੱਲਾਂ ਨੂੰ ਛੱਡੋ ਤੇ ਪਾਓ ਮਿੱਟੀ, ਹੁਣ ਨਵਾਂ ਸੋਚੋ ਤੁਸੀਂ। ਆਪਾਂ ਕਿਸੇ ਵਕੀਲ ਨਾਲ ਸਲਾਹ ਕਰੋ ਜਿਹਦੇ ਵਿੱਚੋਂ ਮ- ਕਹਿੰਦੇ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ, ਠੀਕ ਹੈ।
ਸੋਟੀ ਵੀ ਨਾ ਟੁੱਟੇ।
ਤੇ ਭੁਲੇਖੇ 'ਚ ਨਾ ਰਹਿਓ ਵੀ ਕੁੜੀ ਕੁਛ ਨਹੀਂ ਕਰ ਸਕਦੀ। ਜੇ ਬੇਬੇ ਨੂੰ ਬੁਲਾ ਲਿਆ ਨਾ ਉਹਨੇ, ਸਾਰੀ ਪ੍ਰੋਪਰਟੀ ਆਪਣੇ ਨਾਮ ਕਰਾ ਜਾਏਗੀ, ਫਿਰ ਕੁਛ ਨਹੀਂ ਆਪਣੇ ਪੱਲੇ।
ਹਾਂ ਬਿਲਕੁਲ।
ਹੂੰ, ਬੇਬੇ ਸੌ ਪਰਸੈਂਟ ਹੁਣ ਉਹਦੀਆਂ ਗੱਲਾਂ 'ਚ ਆ, ਆਪਾਂ ਜਿੰਨਾ ਮਰਜ਼ੀ ਘਿਓ ਸ਼ੱਕਰ ਬਣ ਜਾਈਏ, ਆਪਣੀ ਕੋਈ ਗੱਲ ਨਹੀਂ ਬੇਬੇ ਦੇ ਖਾਨੇ 'ਚ ਪੈਂਦੀ।
ਆਪਣੇ ਨਹੀਂ ਮੰਨਦੇ ਹੈਗੀ।
ਪਹਿਲ
ਜਿੰਨਾ ਮਰਜ਼ੀ ਆਪਣੀਆਂ ਬੁੜੀਆਂ ਹੀ ਆ, ਉਹਨੂੰ ਰੋਟੀ ਪਾਣੀ ਦੇ ਦੇਣ, ਲੱਤਾਂ ਘੁੱਟ ਲੈਣ।
ਪਹਿਲਾਂ ਤਿੰਨੇ ਜਾਣੀਆਂ ਨੂੰ ਇਹਨਾਂ ਨੂੰ ਸਮਝਾਓ ਵੀ ਤੁਸੀਂ ਆਪਣੀ ਜ਼ਬਾਨ ਤੇ ਕੰਟਰੋਲ ਕਰੋ ਔਰ ਬੇਬੇ ਦੀ ਸੇਵਾ ਪੂਰੀ ਕਰੋ। ਉਦੋਂ ਬਾਅਦ ਆਪਾਂ ਆਪਣੇ ਤੇ ਕੰਟਰੋਲ ਕਰੋ, ਉਹਦੀ ਮਾਤਾ ਦੀ ਜਿਹੜੀ ਹੈਗੀ ਪੂਰੀ ਸੇਵਾ ਪਾਣੀ ਕਰਕੇ ਉਹਨੂੰ ਆਪਾਂ ਆਪਣੇ ਅ, ਆਪਣੇ ਵੱਲ ਕਰੀਏ।
ਹੁਣ ਨਹੀਂ ਹੁੰਦੀ ਉਹ ਆਪਣੇ ਵੱਲ, ਉਹਦੀ ਕੁੜੀ ਉਹਦੇ ਕੋਲ ਤਾਂ ਬੈਠੀ ਰਹਿੰਦੀ ਹੈ।
ਇਹ ਤਾਂ
ਚਲੋ ਕੁੜੀ ਨੂੰ ਵੀ ਆਪਾਂ ਬੁਲਾ ਲੈਂਦੇ ਹਾਂ ਬਾਈ, ਕੁੜੀ ਨੂੰ ਆਪਾਂ ਪੁੱਛ ਲੈਂਦੇ ਹਾਂ।
ਓਏ ਉਹ ਤਾਂ ਅੱਜ ਨਹੀਂ ਕੱਲ੍ਹ ਨਹੀਂ ਦੀਪੂ, ਕੁੜੀ ਤਾਂ ਆਪਣੇ ਸੌ ਚਲੀ ਜਾਊਗੀ ਘਰੇ, ਉਦੋਂ ਬਾਅਦ ਕੀ ਕਰਾਂਗੇ ਆਪਾਂ?
ਕਿੱਥੇ ਜਾਏਗੀ ਬਈ?
ਜੇ ਮਾੜੀ ਮੋਟੀ ਗੱਲ ਜੀ ਮੰਮੀ ਨੇ ਦੱਸਦੀ ਗਾਹਾਂ ਕੁੜੀ ਨੂੰ ਵੀ ਭਾਈ ਐਂ ਕਰਕੇ ਫੇਰ ਕਰਦੇ ਨੇ, ਫਿਰ ਕੀ ਕਰੇਗਾ? ਪੁਲਿਸ ਨੇ ਦੂਜੇ ਵਾਰੀ ਪੁੱਛਣਾ ਨਹੀਂ, ਸਿੱਧੀ ਡਾਂਗਾ ਮਾਰਦੀ ਲੈ ਜੂਗੀ ਇੱਥੋਂ।
ਬਈ ਫਿਰ ਪਤਾ ਕੀ ਹੈ, ਤੁਸੀਂ ਸਿਆਣੇ ਹੋ ਘਰ ਦੇ, ਦੇਖੋ ਹੈ ਨਾ, ਵਕੀਲ ਵਕਾਲ ਨਾਲ ਗੱਲ ਕਰਕੇ ਐਤਕੀ ਪੱਕਾ ਕੰਮ ਕਰ ਲਓ ਵੀ ਇਹ ਪ੍ਰੋਪਰਟੀ ਆਪਣੇ ਹੱਥੋਂ ਜਾਈ ਨਾ।
ਚਲੋ ਠੀਕ ਆ, ਹਲੇ ਪੁਲਿਸ ਤੱਕ ਤਾਂ ਨਹੀਂ ਗੱਲ ਗਈ ਹੈਗੀ, ਤੇ ਹੁਣ ਇਦੋਂ ਗੱਲ ਅੱਗੇ ਵਧਣ ਵੀ ਨਾ ਦਿਓ, ਇਹੋ ਜਿਹੀ ਕੋਈ ਹਰਕਤ ਨਾ ਹੋਵੇ ਵੀ ਜਿਹੜੀ।
ਮੇਰਾ ਇੱਕ ਦੋਸਤ ਹੈਗਾ ਬਾਈ, ਉਹ ਪ੍ਰਾਪਰਟੀ ਦਾ ਹੀ ਆ ਵਕੀਲ, ਉਹਦੇ ਨਾਲ ਮੈਂ ਜਾ ਕੇ ਸਲਾਹ ਲੈਣਾ ਅੱਜ।
ਹਾਂ ਕਰ ਗੱਲ ਫਿਰ, ਠੀਕ ਹੈ।
ਜੇ ਕੋਈ ਪੈਸਾ ਧੇਲਾ ਲੱਗਦਾ ਹੋਇਆ ਆਪਾਂ ਨੂੰ ਲਾਉਣਾ ਪੈਣਾ, ਐਂ ਇਹ ਪ੍ਰਾਪਰਟੀ ਫ੍ਰੀ 'ਚ ਨਹੀਂ ਆਪਣੇ ਕੋਲੇ ਆਉਣ ਲੱਗੀ ਇਹ, ਕਿਤੇ ਗੱਲਾਂ ਮਾਰੀਏ।
ਕੋਈ ਨਹੀਂ, ਥੋੜ੍ਹਾ ਥੋੜ੍ਹਾ ਆਪਾਂ ਸਾਰੇ ਰਲ ਕੇ ਲਾ ਦਾਂਗੇ।
ਹਾਂ ਬਾਈ, ਥੋੜ੍ਹਾ ਥੋੜ੍ਹਾ ਦੇਣਾ ਪੈਣਾ, ਚਾਹੇ ਆਪਾਂ ਨੂੰ ਮਾੜਾ ਮੋਟਾ ਵੇਚਣਾ ਕਿਉਂ ਨਾ ਪੈ ਜਾਏ ਅੱਧਾ ਕਿੱਲਾ,
ਕੋਈ ਨਹੀਂ ਕੋਈ ਨਹੀਂ, ਲਾ ਦਿਆਂਗੇ, ਕੋਈ ਲੋ- ਕੋਈ ਚੱਕਰ ਨਹੀਂ ਹੈਗਾ।
ਕਿਉਂਕਿ ਕੁੜੀ ਦੀ ਗੱਲ ਸੁਣੀ ਵੱਧ ਜਾਂਦੀ ਆ। ਆਪਾਂ ਹੈਗੇ ਮੁੰਡੇ, ਜ਼ਮੀਨ ਦੇ ਲਾਲਚ 'ਚ ਆਪਾਂ ਨੂੰ ਬਿਨਾਂ ਕਹੇ ਅੰਦਰ ਠੋਕਣਗੇ ਜੇ ਕੁੜੀ ਨੇ ਇੱਕ ਵਾਰੀ ਦੁਬਾਰੇ ਫੋਨ ਕਰਕੇ ਕਹਿਤਾ ਵੀ ਮੇਰੀ ਮਾਂ ਨੂੰ ਮਾਰਨਗੇ ਜੀ ਇਹ।
ਹੂੰ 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 ਉਹ ਨਹੀਂ, ਇੱਥੋਂ ਤੱਕ ਨਹੀਂ ਆਪਾਂ ਗੱਲ ਜਾਣ ਦਿੰਦੇ ਯਾਰ, ਤੂੰ ਘਬਰਾ ਨਾ ਕਿਸੇ ਗੱਲ ਤੋਂ ਤੇ ਵ- ਵਕੀਲ ਨਾਲ ਕਰ ਗੱਲ, ਠੀਕ ਹੈ।
ਕੋਈ ਨਹੀਂ ਕਰਦਾ। ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਦੀਪੂ, ਤੈਨੂੰ ਤਾਂ ਆਵਾਜ਼ ਮਾਰੀ ਸੀ ਵੀ ਕੱਲ੍ਹ ਨੂੰ ਵਕੀਲ ਕਹੇ ਜੀ ਮੈਨੂੰ ਮਾੜਾ ਮੋਟਾ ਐਡਵਾਂਸ ਦਿਓ, ਪੈਸੇ ਦਿਓ, ਐਂ ਫ੍ਰੀ 'ਚ ਨਹੀਂ।
ਹੁਣ
ਉਹਨੂੰ ਵੀ ਵਕੀਲਾਂ ਨੂੰ ਪਤਾ ਹੁੰਦਾ ਵੀ ਇਹ ਜ਼ਮੀਨ ਤਾਂ ਇਹ ਕਰੋੜਾਂ ਦੀ ਲੈਣ ਲੱਗੇ ਨੇ, ਮੈਨੂੰ ਲੱਖ ਪੰਜਾਹ ਹਜ਼ਾਰ ਵੀ ਨਹੀਂ ਦੇ ਕੇ ਰਾਜੀ। ਸਮਝਣਾ ਗੱਲ ਨੂੰ,
ਕਿਉਂ ਕਿਉਂ ਦੀਪੂ, ਕਰ ਲੈਣ ਦੇ ਗੱਲ ਫਿਰ ਆਪਾਂ ਸਹਿਮਤ ਹੈ।
ਨਾ ਨਾ ਨਾ, ਸਹੀ ਗੱਲ ਆ ਬਈ।
ਫੇਰ ਹੀ ਆ ਨਾ ਗੱਲ ਸਹੀ ਬਣੂਗੀ।
ਫਿਰ ਚਲੋ ਇਹ ਤਾਂ ਕਰੋ ਤੁਸੀਂ, ਬਾਕੀ ਕੁੜੀ ਦਾ ਵੀ ਕਰੋ ਹੀਲਾ, ਇਹਦਾ ਬੇਬੇ ਕੋਲ ਹੀ ਸਾਰਾ ਦਿਨ ਬੜੀ ਰਹਿੰਦੀ ਹੈ।
ਕੁੜੀ ਦਾ ਤਾਂ ਕੁੜੀ ਦੇ ਵੀ ਸਕੀਮ ਕੱਢ ਲਾਂਗੇ ਆਪਾਂ, ਕਿਉਂ ਨਾ ਆਪਾਂ ਪ੍ਰਾਹੁਣੇ ਨਾਲ ਗੱਲ ਕਰਾਂਗੇ,
ਹਾਂ।
ਪ੍ਰਾਹੁਣੇ ਨਾਲ ਗੱਲ ਕਰੋ,
ਉਹੀ ਆਪਾਂ ਨੂੰ।
ਪ੍ਰਾਹੁਣੇ ਯਾਰ, ਪ੍ਰਾਹੁਣੇ ਦੀ ਕਿੱਥੇ ਚੱਲਦੀ ਐ? ਚੱਲਦੀ ਤਾਂ ਇਹਦੀ ਹੈ ਸਾਰੇ ਘਰ 'ਚ।
ਕੋਈ ਨਹੀਂ, ਓਏ ਆਪਾਂ ਕਰਾਂਗੇ ਕੋਈ ਗੱਲ, ਕੋਈ ਨਹੀਂ।
ਸੇਵਾ ਪਾਣੀ ਕੋਈ ਇਹਦੀ ਵੀ ਕਰ ਲਓ, ਕੁੜੀ ਦੀ ਸੇਵਾ ਪਾਣੀ ਕਰ ਲਓ ਹੁਣ, ਹੋਰ ਕੀ ਹੈਗਾ।
ਹੂੰ, ਕਰ ਲਓ, ਪਤਾ ਕਿੰਨੀ ਚਲਾਕ ਹੈ, ਉਹਨੂੰ ਪਤਾ ਸਾਰਾ ਵੀ ਜਾਣ ਕੇ ਲੱਲਾ ਪਾਪਾ ਕਰ ਰਹੇ ਨੇ ਇਹ।
ਇੱਕ ਤਾਂ ਸਭ ਤੋਂ ਵੱਡੀ ਗੱਲ ਭਾਈ ਆ ਹੁਣ ਤਿਉਹਾਰ ਆਉਣ ਵਾਲਾ, ਪਹਿਲਾਂ ਤਾਂ ਤਿੰਨੇ ਜਾਣੇ ਜਿਵੇਂ ਮਰਜ਼ੀ ਕਰੀਏ ਆਪਾਂ ਕੁੜੀ ਨੂੰ ਜਾ ਕੇ ਆਈਏ ਕੁੜੀ ਦੇ ਘਰੇ।
ਆ ਦੀਵਾਲੀ ਤੇ ਦੇ ਕੇ ਆਓ, ਠੀਕ ਹੈ ਨਾ।
ਹਾਂ ਠੀਕ ਹੈ ਨਾ, ਦੀਵਾਲੀ ਦੇ ਕੇ ਆਈਏ, ਦੁਸਹਿਰਾ, ਕੋਈ ਤਿਉਹਾਰ ਨਹੀਂ ਮਿਸ ਕਰਨਾ।
ਹਾਂ ਠੀਕ।
ਕੋਈ ਸੂਟ ਜਿਹੜਾ ਵੀ ਜਾਂਦਾ ਉਹਦੀ ਪੂਰੀ ਆਓ ਭਗਤ ਕਰਨੀ। ਰਹੀ ਗੱਲ ਕਰਨ ਦੀ, ਉਹ ਮੈਂ ਪ੍ਰਾਹੁਣੇ ਨਾਲ ਗੱਲ ਕਰਦਾ, ਫਿਰ ਦੇਖਦੇ ਆਪਾਂ ਕੀ ਬਣਦਾ।
ਹੂੰ
ਚੱਲ
ਕੁਛ ਨਾ ਕੁਛ ਤਾਂ ਮੰਨੂਗੇ ਆਪਣੇ, ਉਹਨੂੰ ਵੀ ਪਤਾ।
ਨਹੀਂ ਨਹੀਂ ਕੋਈ ਨਹੀਂ, ਮੰਨੂਗਾ ਤਾਂ।
ਬਸ ਇਹ ਨਾ ਹੋਵੇ ਆਪਾਂ ਸੜਕ 'ਤੇ ਆ ਜਾਈਏ, ਉਸ ਤੋਂ ਪਹਿਲਾਂ ਤੁਸੀਂ ਵਕੀਲ ਕਰੋ, ਪੁਲਿਸ ਵਾਲੇ ਨਾਲ ਕਰੋ, ਜਿਹਦੇ ਮਰਜ਼ੀ ਨਾਲ ਗੱਲ ਕਰੋ, ਹੱਲ ਕੱਢੋ।
ਦੂਜੀ ਸਭ ਤੋਂ ਵੱਡੀ ਗੱਲ, ਕੋਈ ਸੁਣੇ ਨਾ, ਆਪਣੇ ਤਿੰਨਾਂ 'ਚ ਏਕਾ ਹੋਊਗਾ ਫਿਰ ਤਾਂ ਆਪਣੇ ਹੱਥ 'ਚ ਕੋਈ ਥੋੜ੍ਹਾ ਛੋਟਾ ਟੁਕੜਾ ਜ਼ਮੀਨ ਦਾ ਆਜੂ, ਨਹੀਂ ਆਪਣੇ ਹੱਥ 'ਚ ਕੁਛ ਨਹੀਂ ਹੁੰਦਾ ਜੇ ਆਪਾਂ ਇੱਕ ਦੂਜੇ ਦੀਆਂ ਗੱਲਾਂ ਪਾੜਤੀਆਂ।
ਹੂੰ ਠੀਕ ਹੈ।
ਨਾ ਨਾ ਬਸ
ਨਹੀਂ ਨਹੀਂ ਕੋਈ ਨਹੀਂ, ਆਪਣਾ
ਠੀਕ ਆ
ਚੱਲ
ਇੱਕ ਹੀ ਰਹੂਗਾ।
ਦੀਪੂ, ਜਾ ਜਾ,
ਠੀਕ ਹੈ ਬਾਈ, ਮੈਂ ਕੰਮ ਜਾ ਆਇਆ ਵਾਂ, ਹੈਂ, ਤੂੰ ਕਰ ਹੀਲਾ।
ਜਾ ਆ ਬਾਈ ਜਾ, ਕੋਈ ਠੀਕ ਹੈ, ਤੂੰ ਜਾ ਵਕੀਲ ਕੋਲ ਕਰਕੇ ਆ ਗੱਲ, ਕੋਈ ਨਹੀਂ, ਠੀਕ ਹੈ।
ਠੀਕ ਆ ਨਾ ਬਾਈ? ਮੈਂ ਵੀ ਵਕੀਲ ਕੋਲੇ ਫਿਰ ਅੱਜ ਹੀ ਜਾ ਕੇ ਆਉਣਾ। ਕੋਈ ਨਹੀਂ, ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਬਸ।
ਨਹੀਂ ਨਹੀਂ ਠੀਕ ਹੈ, ਆਪਣੇ ਚ ਰਹੂ ਗੱਲ ਬਸ, ਕੋਈ ਨਹੀਂ, ਠੀਕ ਹੈ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਠੀਕ ਠਾਕ ਐਨ ਵਧੀਆ। ਤੁਹਾਨੂੰ ਪਤਾ ਤਾਂ ਹੈਗਾ ਘਰ ਦੇ ਮਾਹੌਲ ਦਾ। ਇਹ ਠੀਕ ਹੋਣ ਵਾਲੇ ਲੱਗਦਾ ਸੀ ਤੁਹਾਨੂੰ? ਇਹਨਾਂ ਨੂੰ ਤਾਂ ਪੁਲਿਸ ਦੀ ਧਮਕੀ ਦਿੱਤੀ ਹੈ, ਇਹ ਤਾਂ ਠੀਕ ਹੋਏ ਨੇ। ਲੈ ਵੱਡਾ ਵੀਰਾ ਤਾਂ ਨਾ ਐ ਚੂੰ ਚੂੰ ਬਣਿਆ ਫਿਰਦਾ ਹੈਗਾ। ਪਹਿਲਾਂ ਹੀ ਸ਼ੇਰ ਸੀ ਇਹ, ਜਦੋਂ ਦਿੱਤੀ ਪੁਲਿਸ ਦੀ ਧਮਕੀ ਉਹ ਫਿਰਦੇ ਨੇਗੇ ਮੰਮੀ ਦੇ ਆਲੇ ਦੁਆਲੇ। ਹਾਂਜੀ, ਆਹੋ ਭਾਬੀਆਂ ਵੀ ਚਾਰੇ ਪਾਸੇ ਫਿਰਦੀਆਂ ਨੇ। ਮੈਨੂੰ ਤਾਂ ਲੱਗਦਾ ਇਹ ਜ਼ਿਆਦਾ ਹੀ ਮਿੱਠਾ ਬਣੀਆਂ ਪਈਆਂ ਨੇਗੀਆਂ, ਮੈਨੂੰ ਇਹ ਦਾਲ 'ਚ ਨਾ ਕੁਛ ਕਾਲਾ ਹੀ ਲੱਗਦਾ। ਨਹੀਂ ਨਹੀਂ, ਮੈਨੂੰ ਤਾਂ ਕੀ ਕਹਿਣਗੀਆਂ, ਮੈਨੂੰ ਨਹੀਂ ਕੁਛ ਕਹਿ ਸਕਦੀਆਂ ਇਹ। ਨਹੀਂ ਨਹੀਂ, ਤੁਸੀਂ ਚਿੰਤਾ ਨਾ ਕਰੋ। ਹਾਂ ਹਾਂ, ਨਹੀਂ ਕੋਈ ਗੱਲ ਨਹੀਂ। ਲਾਡੀ ਵੀਰਾ, ਲਾਡੀ ਵੀਰਾ ਤਾਂ ਕਦੇ ਇੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ, ਤੁਹਾਨੂੰ ਪਤਾ ਤਾਂ ਹੈਗਾ ਉਹਦਾ। ਹਾਂ ਹਾਂ, ਘੱਟ ਤਾਂ ਨਹੀਂ ਹੈਗਾ, ਜੇ ਘੱਟ ਹੁੰਦਾ ਤਾਂ ਇੱਥੇ ਤੱਕ ਗੱਲਾਂ ਪਹੁੰਚਦੀਆਂ। ਆ ਦੀਪੂ ਵੀ ਆਪਦੀ ਜਨਾਨੀ ਦੇ ਪਿੱਛੇ ਲੱਗਦਾ। ਹੋਰ ਦੀਪੂ ਦਾ ਆਪਦਾ ਦਿਮਾਗ ਤਾਂ ਹੈ ਨਹੀਂ, ਉਹ ਜਨਾਨੀ ਦੇ ਦਿਮਾਗ ਤੇ ਚੱਲਦਾ ਸਾਰਾ। ਚੱਲ ਕੋਈ ਨਹੀਂ, ਤੁਸੀਂ ਮੇਰੀ ਟੈਨਸ਼ਨ ਨਾ ਲਓ। ਮੈਨੂੰ ਇਹ ਦੱਸੋ, ਇੱਥੇ ਠੀਕ ਹੈ ਸਾਰਾ ਕੁਛ? ਅੱਛਾ, ਕੀ ਹੋ ਗਿਆ ਬਾਪੂ ਜੀ ਨੂੰ? ਲੈ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਪਹਿਲਾਂ ਆ ਜਾਂਦੀ। ਚੱਲ ਜੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਸੋਚਿਆ ਸੀ ਚੱਲ ਚਾਰ ਦਿਨ ਹੋਰ ਲਾ ਦੂੰਗੀ, ਮੰਮੀ ਨੂੰ ਵੀ ਤਾਂ ਮੇਰਾ ਹੀ ਸਹਾਰਾ ਹੈ। ਪਰ ਜੇ ਬਾਪੂ ਜੀ ਢਿੱਲੇ ਨੇਗੇ ਤਾਂ ਮੈਂ ਕਿਵੇਂ ਰਹਿ ਸਕਦੀ ਹਾਂ? ਨਹੀਂ ਨਹੀਂ, ਮੈਂ ਹੁਣੀ ਆ ਜਾਂਦੀ ਹਾਂ, ਕੋਈ ਨਾ, ਤੁਸੀਂ ਚਿੰਤਾ ਨਾ ਕਰੋ। ਨਹੀਂ, ਮੈਂ ਹੁਣੀ ਚੱਲਦੀ ਹਾਂ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਰਹੀ ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਲੈ ਹੁਣ ਮੈਨੂੰ ਉੱਧਰ ਜਾਣਾ ਪਊਗਾ, ਮੰਮੀ ਦਾ ਜੀ ਲੱਗ ਜੂਗਾ।
ਮੈਂ ਨਿੰਬੂ ਦੇਖਦੀ ਸੀ, ਮੈਂ ਚੱਲ ਸਕੰਜ ਵੀ ਬਣਾ ਕੇ ਪੀ ਲੂੰਗੀ, ਨਿੰਬੂ ਕੋਈ ਦਿਸਦਾ ਹੀ ਨਹੀਂ ਮੈਨੂੰ।
ਮੰਮੀ ਕੀ ਕਰੀ ਜਾਂਦੇ ਹੋ?
ਹਾਂ ਸੀਮਾ, ਨਿੰਬੂ ਦੇਖਦੀ ਸੀ ਪੁੱਤ ਮੈਂ ਤਾਂ।
ਅੱਛਾ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਆਈ ਸੀਗੀ।
ਹਾਂ। ਹਾਂ ਦੱਸ ਬੇਟਾ।
ਮੇਰੇ ਨਾ ਸਹੁਰਿਆਂ ਦਾ ਫੋਨ ਆਇਆ ਸੀ, ਮੇਰਾ ਨਾ ਸਹੁਰਾ ਜ਼ਿਆਦਾ ਢਿੱਲਾ, ਮੈਨੂੰ ਜਾਣਾ ਪੈਣਾ।
ਹਾਂ। ਅੱਛਾ, ਜਾਏਂਗੀ ਫਿਰ ਤੂੰ?
ਜਾਣਾ ਤਾਂ ਪੈਣਾ ਹੀ ਹੈ ਮੰਮੀ, ਫਿਰ ਐਂ ਚੰਗਾ ਨਹੀਂ ਲੱਗਦਾ ਹੈਗਾ।
ਚੱਲ ਕੋਈ ਨਹੀਂ, ਤੂੰ ਚਲੀ ਜਾ ਪੁੱਤ ਫਿਰ, ਕੋਈ ਨਹੀਂ।
ਕੋਈ ਨਹੀਂ, ਜੇ ਇਹਨਾਂ ਨੇ ਮੇਰੇ ਜਾਣ ਤੋਂ ਪਿੱਛੋਂ ਕੋਈ ਵੀ ਹਰਕਤ ਕੀਤੀ, ਮਾੜਾ ਚੰਗਾ ਬੋਲੇ, ਤੁਸੀਂ ਮੈਨੂੰ ਨਾਲ ਦੀ ਨਾਲ ਫੋਨ ਕਰ ਦਿਓ, ਮੈਂ ਉਹਦੀ ਆ ਜਾਊਂਗੀ।
ਕੋਈ ਨਹੀਂ ਪੁੱਤ, ਤੇਰੇ ਹੁੰਦੇ ਮੈਨੂੰ ਕੋਈ ਟੈਨਸ਼ਨ ਨਹੀਂ, ਹੁਣ ਇਹ ਮੈਨੂੰ ਕੁਛ ਨਹੀਂ ਕਹਿਣਗੇ।
ਚਲ ਕੋਈ ਨਹੀਂ ਮੰਮੀ, ਇਹਨਾਂ ਦਾ ਪਤਾ ਹੈ ਨਹੀਂ ਮੈਨੂੰ, ਵਿਸ਼ਵਾਸ ਨਹੀਂ ਮੈਨੂੰ ਹੈਗਾ ਇਹਨਾਂ ਤੇ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਮੈਨੂੰ ਲੱਗਦਾ ਹੁਣ ਮੈਨੂੰ ਇਹ ਕੁਛ ਨਹੀਂ ਕਹਿੰਦੇ, ਹੁਣ ਮੈਂ ਇੱਥੇ ਹੀ ਰਹੂੰਗੀ। ਜੇ ਕੋਈ ਗੱਲਬਾਤ ਹੋਈ ਤਾਂ ਮੈਂ ਤੈਨੂੰ ਫੋਨ ਕਰ ਦੂੰ।
ਹਾਂ ਮੰਮੀ, ਮੈਨੂੰ ਫੋਨ ਕਰ ਦਿਓ ਤੇ ਆਪਦਾ ਧਿਆਨ ਰੱਖਿਓ ਚੰਗਾ।
ਠੀਕ ਹੈ, ਤੂੰ ਹੁਣ ਧਿਆਨ ਨਾਲ ਜਾ ਫਿਰ, ਆਪਦਾ ਘਰ ਸੰਭਾਲ ਜਾ ਕੇ।
ਹਾਂ ਏ ਠੀਕ ਹੈ ਮੰਮੀ।
ਹੈਂ। ਹਾਂ।
ਚੱਲ।
ਲੈ, ਆ ਕੁੜੀ ਜੀ ਤਾਂ ਹੁਣ ਵਗ ਗਈ, ਸ਼ੁਕਰ ਆ। ਮੈਨੂੰ ਤਾਂ ਨਾ ਸੱਚੀ ਐਂ ਲੱਗਦਾ ਸੀਗਾ ਵੀ ਇਹ ਤਾਂ ਇੱਥੇ ਡੇਰਾ ਲਾ ਕੇ ਬੈਠੂਗੀ। ਮੈਂ ਕਹਿੰਦੀ ਸ਼ੁਕਰ ਹੈ ਤੇ ਸਹੁਰਾ ਬਿਮਾਰ ਹੋਇਆ ਤਾਂ ਨਿਕਲੀ ਇਹ, ਨਹੀਂ ਤਾਂ ਇਹ ਕਿੱਥੋਂ ਇੱਥੋਂ ਜਾਣ ਵਾਲੀ ਸੀਗੀ। ਜਿੱਦੇ ਦੀ ਆਈ ਆ, ਮੈਨੂੰ ਤਾਂ ਮਗਰ ਮਗਰ ਫਿਰਨਾ ਪੈਂਦਾ ਬੇਬੇ ਦੇ। ਹਾਂ, ਮੇਰੇ ਵਰਗੀ ਨੂੰ ਤਾਂ ਕਦੇ ਉਹਨੂੰ ਗਲਾਸ ਪਾਣੀ ਦਾ ਨਹੀਂ ਫੜਾਇਆ ਸੀ। ਆ ਕੁੜੀ ਜੀ ਦੇ ਸਾਹਮਣੇ ਨਾ ਬਸ ਕੀ ਕੁਛ ਕਰਨਾ ਪੈਂਦਾ, ਬੇਬੇ ਰੋਟੀ ਖਾ ਲੈ, ਬੇਬੇ ਤੇਰੀ ਲੱਤਾਂ ਦੱਬਦਾ। ਹੂੰ, ਮੈਂ ਤਾਂ ਕਦੇ ਹੱਥ ਵੀ ਨਾ ਲਾਵਾਂ ਇਹੋ ਜਿਹੀ ਨੂੰ। ਪਰ ਇੱਕ ਗੱਲ ਆ, ਆਹ ਕੁੜੀ ਚਲਾਕ ਬਹੁਤ ਹੈ। ਜੇ ਮੈਂ ਸੋਚਾਂ ਨਾ ਵੀ ਇਹ ਸਾਨੂੰ ਆਪਣੀ ਭਾਬੀ ਤੇ ਆਪਦੇ ਭਰਾਵਾਂ ਬਾਰੇ ਸੋਚਦੀ ਹੈ, ਕਦੇ ਵੀ ਨਹੀਂ, ਇਹ ਇਕੱਲਾ ਆਪਣੇ ਬਾਰੇ ਸੋਚਦੀ ਹੈ। ਹਾਂ, ਇਹਦੇ ਦਿਮਾਗ ਦੇ ਵਿੱਚ ਕੀ ਚੱਲਦਾ ਨਾ ਮੈਨੂੰ ਸਾਰਾ ਪਤਾ ਆ ਕਿ ਇਹ ਆਪਸ ਦੇ ਵਿੱਚ ਲੜਨਗੇ ਤੇ ਸਾਰੀ ਜ਼ਮੀਨ ਮੈਂ ਆਪਦੇ ਨਾਂ ਕਰਾ ਜੂੰਗੀ। ਪਰ ਨਹੀਂ, ਡਿੰਪਲ ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਐਡੀ ਆਸਾਨੀ ਨਾਲ ਮੈਂ ਜ਼ਮੀਨ ਤੇਰੇ ਕੋਲ ਜਾਣ ਦਊਂਗੀ? ਕਦੇ ਵੀ ਨਹੀਂ, ਬੇਸ਼ੱਕ ਮੈਨੂੰ ਕੁਛ ਵੀ ਕਰਨਾ ਪੈ ਜੇ। ਰਹੀ ਗੱਲ ਆ ਦੋ ਡੰਗਰਾਂ ਦੀ, ਹੂੰ, ਤਾਂ ਹੈ ਹੀ ਇਦਾਂ ਦੇ, ਇਹਨਾਂ ਦਾ ਕੀ ਪਤਾ ਲੱਗਦਾ। ਇਹ ਤਾਂ ਵੈਸੇ ਵੀ ਆਪਣੀਆਂ ਜਨਾਨੀਆਂ ਮਗਰ ਫਿਰਦੇ ਨੇ ਦੋਨੋਂ ਜਾਣੇ। ਡਿੰਪਲ, ਸੱਚੀ ਦੱਸਾਂ, ਤੂੰ ਕੁਛ ਇਹੋ ਜਿਹਾ ਕਰ ਵੀ ਸਾਰੀ ਜ਼ਮੀਨ ਨਾ ਤੇਰੇ ਹੱਥ ਆ ਜੇ, ਨਾਲੇ ਇਹਦੇ ਭਰਾ ਵੀ ਦੇਖਦੇ ਹੀ ਰਹਿ ਜਾਣ। ਹਾਂ, ਬੇਬੇ ਨੂੰ ਨਾ ਗੱਲਾਂ 'ਚ ਲਾ ਕੇ ਮੈਂ ਸਾਰਾ ਕੁਛ ਆਪਦੇ ਤੇ ਦੀਪਕ ਦੇ ਨਾਂ ਕਰਾ ਜੂੰਗੀ। ਬਾਕੀਆਂ ਤੋਂ ਮੈਂ ਕੀ ਲੈਣਾ, ਅਗਲਾ ਜੋ ਮਰਜ਼ੀ ਕਰੇ। ਹੂੰ, ਵੈਸੇ ਵੀ ਜਿਹੜਾ ਬੰਦਾ ਬੇਬੇ ਦੀ ਸੇਵਾ ਕਰੂਗਾ, ਆਖਰ ਨੂੰ ਫਿਰ ਜ਼ਮੀਨ ਤੇ ਪ੍ਰਾਪਰਟੀ ਦਾ ਹਿੱਸੇਦਾਰ ਵੀ ਉਹੀ ਹੋਊਗਾ।
ਆਹ ਲਓ ਚਾਹ। ਮੈਨੂੰ ਹੁਣ ਚਾਹਾਂ ਪਾਣੀਆਂ ਤੇ ਹੀ ਰੱਖੋਗੇ? ਸਾਰਾ ਦਿਨ ਚਾਹ ਬਣਾ ਲਾ, ਪਾਣੀ ਬਣਾ ਲੈ। ਮੈਨੂੰ ਇਹ ਦੱਸੋ, ਤੁਸੀਂ ਕਰੀ ਆ ਕਿਸੇ ਵਕੀਲ ਨਾਲ ਗੱਲ?
ਕਰੀ ਸੀ ਗੱਲ, ਲਾਡੀ ਦੀ ਡਿਊਟੀ ਲਾਈ ਸੀ ਵਕੀਲ ਨਾਲ ਗੱਲ ਕਰਨ ਦੀ।
ਲਾਡੀ ਦੀ ਡਿਊਟੀ ਲਈ ਸੀ? ਲਾਡੀ ਨੂੰ ਕੀ ਪਤਾ ਹੈ? ਲਾਡੀ ਤਾਂ ਗੱਲਾਂ ਦਾ ਕੜਾਹ ਬਣਾਉਣ ਵਾਲਾ ਹੈ। ਤੁਸੀਂ ਆਪ ਗੱਲ ਕਰਨੀ ਸੀ।
ਲਾਡੀ ਨੇ ਮੇਰੇ ਸਾਹਮਣੇ ਵਕੀਲ ਨਾਲ ਗੱਲ ਕੀਤੀ ਹੈਗੀ। ਜਿਉਂਦੇ ਜੀ ਬੇਬੇ ਚਾਹੇ ਆਪਦੀ ਜ਼ਮੀਨ ਕੁੜੀ ਦੇ ਨਾਂ ਕਰਵਾਵੇ, ਚਾਹੇ ਗੁਰਦੁਆਰੇ ਦੇ ਨਾਂ ਕਰਵਾਵੇ। ਸੋ ਇਸ ਕਰਕੇ ਮੈਂ ਕਹਿੰਦਾ ਆਪਦੀ ਜ਼ਬਾਨ ਨੂੰ ਬੰਦ ਰੱਖੋ, ਜ਼ਿਆਦਾ ਬਾਹਲਾ ਬੋਲਣ ਦੀ ਲੋੜ ਨਹੀਂ ਹੈਗੀ। ਤੇ ਮੈਂ ਮਾਤਾ ਦੀ ਸੇਵਾ ਪਾਣੀ ਦੀ ਤੁਸੀਂ ਗੱਲ ਕਰੋ, ਹੋਰ ਬਾਹਲਾ ਅੱਗੇ ਨਾ ਗੱਲ ਵਧਾਓ ਕੋਈ।
ਕੀ ਗੁਰਦੁਆਰੇ ਵੀ ਨਾ ਕਰਾ ਸਕਦੀ ਹੈ?
ਫੇਰ ਆਪਾਂ ਕੀ ਕਰਾਂਗੇ? ਆਪਾਂ ਤਾਂ ਜਮੇ ਹੀ ਰੋਡ ਤੇ ਆ ਜਾਂਗੇ।
ਆਹੀ ਤਾਂ ਮੈਂ ਤੈਨੂੰ ਕਹਿ ਰਿਹਾ, ਬੇਬੇ ਦੀ ਸੇਵਾ ਕਰ ਲੈ। ਇਹ ਕਿਰਨ ਤੇ ਡਿੰਪਲ ਤਾਂ ਬਹੁਤ ਚਲਾਕ ਨੇ, ਉਹਦੇ ਅੱਗੇ ਪਿੱਛੇ ਫਿਰਦੀਆਂ ਨੇ। ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਆਪਦੇ ਨੌਕਰ ਆ ਜਾਣ ਤੇ ਮੁੜ ਕੇ ਤੂੰ ਡੰਡੇ ਵੀ ਆਉਂਦੀ ਰਹਿ ਜੇ।
ਤੁਹਾਡੀ ਗੱਲ ਸਹੀ ਹੈ। ਅੱਜ ਮੈਂ ਸਵੇਰੇ ਦੇਖਿਆ ਦੋਨੇ ਜਾਣੀਆਂ, ਕੋਈ ਰੋਟੀ ਲਿਆਵੇ, ਕੋਈ ਕਹੇ ਅਚਾਰ ਲਿਆ, ਕੋਈ ਸਲਾਦ, ਉਹਦੇ ਮਗਰ ਮਗਰ ਕਰਨ ਪੂਛ ਪੂਛ ਬੇਬੇ ਦੀ, ਤਾਂ ਉਹ ਉਹਨੂੰ ਕਹਿਣ ਵੀ ਮੂੰਹ 'ਚ ਬੁਰਕੀਆਂ ਪਾਉਣ ਤੱਕ ਜਾਣ ਉਹਦੇ।
ਬਸ ਫਿਰ ਤੂੰ ਹੁਣ ਆਪੇ ਅੰਦਾਜ਼ਾ ਲਾ ਲੈ ਇੱਥੋਂ।
ਸਹੀ ਗੱਲ ਹੈ, ਚੱਲ ਤੁਹਾਡੀ ਗੱਲ ਸਹੀ ਆ, ਆਪਾਂ ਵੀ ਨਿਮਰਤਾ ਨਾਲ ਹੀ ਰਹਾਂਗੇ ਹੁਣ, ਕੋਈ ਤਰੀਕੇ ਨਾਲ ਹੀ ਗੱਲ ਕਰਾਂਗੇ ਵੀ ਆਪਾਂ ਇਹ ਭੇਤ ਹੀ ਨਾ ਆਵੇ ਕਿਸੇ ਨੂੰ।
ਬਸ ਬਸ, ਪਿਆਰ ਨਾਲ ਰੱਖ ਲਓ ਹੁਣ ਜੇ ਰੱਖਣਾ ਗਾ।
ਹੂੰ।
ਕੀ ਹੈ ਬੇਬੇ, ਪਤਾ ਨਹੀਂ ਦੋ ਸਾਲ ਹੈ, ਪਤਾ ਨਹੀਂ ਚਾਰ ਸਾਲ ਹੈ।
ਹਾਂ, ਇਹ ਤਾਂ ਹੈ ਹੀ ਆ।
ਠੀਕ ਹੈ, ਸੇਵਾ ਕਰ ਲਓ ਉਹਦੀ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਸਹੀ ਹੈ।